ਲੋਕ ਕੀ ਕਹਿੰਦੇ, ਪਸ਼ੂ ਨੂੰ ਖਾਧਾ ਪੀਤਾ ਲੱਗਦਾ ਨਹੀਂ।
ਹੂੰ।
ਮੈਂ ਲੋਕਾਂ ਨੂੰ ਕਿਹਾ ਜਿੱਥੇ ਪ੍ਰੋਬਲਮ ਆ ਰਹੀ ਹੈ, ਪਹਿਲਾਂ ਤੂੜੀ ਬੰਦ ਕਰੋ। ਦੇਖੋ ਤੂੜੀ ਸਾਡੀ ਨਾ, ਇਹ ਹੁਣ ਸਾਨੂੰ ਸਾਨੂੰ ਸੁਣਨਾ ਔਖਾ ਲੱਗਦਾ ਪਰ ਸੱਚ ਹੈ, ਮੰਨਣਾ ਹੀ ਪੈਣਾ ਸੁਣਨਾ। ਜਿੱਥੇ ਪਸ਼ੂ ਨੂੰ ਮੋਕ ਲੱਗ ਰਹੀ ਹੈ, ਸਰਦੀਆਂ 'ਚ ਕੀ ਕਰਦੇ ਲੋਕੀ, ਬਰਸੀਮ 'ਚ ਤੂੜੀ ਪਾਉਣੀ ਸ਼ੁਰੂ ਕਰ ਦਿੰਦੇ ਆ, ਦੋ ਕਿਲੋ, ਤਿੰਨ ਕਿਲੋ, ਚਾਰ ਕਿਲੋ।
ਜੀ।
ਹੁਣ ਤਿੰਨ ਕਿਲੋ ਤੂੜੀ ਸੀ ਪਸ਼ੂ ਨੂੰ ਪਾਈ ਤਾਂ ਦੋ ਸਵਾ ਦੋ ਕਿਲੋ ਗੋਹੇ 'ਚ ਆ ਜਾਣੀ ਹੈ। ਮੁੜ ਕੇ ਅਸੀਂ ਪਾਥੀਆਂ ਪੱਥ ਲੈਣੀ ਹੈ, ਉਹ ਸਿੱਧੀ ਪਾਥੀਆਂ 'ਚ ਪਾ ਲਓ, ਡੰਗਰ ਨੂੰ ਜ਼ਰੂਰੀ ਖਵਾਉਣੀ ਹੈ।
ਹੂੰ। ਹੂੰ।
ਜੇ ਤੁਸੀਂ ਢਾਈ ਕਿਲੋ ਬਾਹਰ ਹੀ ਕੱਢਣੀ ਹੈ ਗੋਹੇ 'ਚ, ਤੋਲ ਕੇ ਮਿਣ ਕੇ ਦੇਖ ਲਓ। ਪਸ਼ੂ ਨੂੰ ਤੂੜੀ ਜਦੋਂ ਮੋਕ ਲੱਗਦੀ ਹੈ, ਇੰਡਾਈਜੈਸ਼ਨ ਹੈ, ਬਦਹਜਮੀ ਹੈ, ਇਹ ਜੁਗਾਲੀ ਕਰਨ ਵਾਲੇ ਪਸ਼ੂ ਨੇ, ਭੁੱਲ ਜਾਂਦੇ ਅਸੀਂ ਵਾਰ-ਵਾਰ।
ਪਰ ਡਾਕਟਰ ਸਾਹਿਬ, ਤੂੜੀ ਤਾਂ ਸਾਲਾਂ ਤੋਂ ਪਾਈ ਜਾਂਦੀ ਰਹੀ ਹੈ।
ਸਾਲਾਂ ਤੋਂ ਤਾਂ ਦੇਖੋ ਗੱਲ ਇਹ ਹੈ ਨਾ, ਸਾਲਾਂ ਤੋਂ ਤਾਂ ਦੇਸੀ ਘਿਓ ਵੀ ਖਾਧਾ ਜਾ ਰਿਹਾ ਸੀ, ਸਾਲਾਂ ਤੋਂ ਨਾ ਤਾਂ ਬੁਲਟ ਮੋਟਰਸਾਈਕਲ ਨੇ, ਨਾ ਆਈਫੋਨ ਸੀਗੇ, ਸਾਲਾਂ ਤੋਂ ਅਸੀਂ ਜੰਗਲ ਪਾਣੀ ਵੀ ਬਾਹਰ ਜਾਂਦੇ ਸੀ।
ਜੀ। ਹੂੰ। ਹੂੰ।
ਹੁਣ ਤਾਂ ਇੱਥੇ ਬਾਥਰੂਮ, ਇੱਥੇ ਬੈੱਡਰੂਮ, ਇੱਥੇ ਹੀ ਤੁਹਾਡੀ ਰਸੋਈ। ਅਸੀਂ ਪਿੰਡ ਜਦੋਂ ਰਹਿੰਦੇ ਸੀ ਤਾਂ ਅਸੀਂ ਮੰਡੀ 'ਚ ਘਰ ਤੋਂ ਚਾਰ ਕਿਲੋਮੀਟਰ ਜਾਈਦਾ ਸੀ, ਠੀਕ ਹੈ ਜੀ, ਸਕੂਲ ਜਾਈਦਾ ਸੀ ਤਾਂ ਸਾਈਕਲ ਤੇ ਜਾਈਦਾ ਸੀ। ਅਸੀਂ ਤੁਸੀਂ ਇਹ ਤਾਂ ਦੇਖੋ ਨਾ ਵੀ ਸਾਲਾਂ ਤੋਂ ਤੂੜੀ ਤਾਂ ਪਾਈ ਜਾ ਰਹੀ ਹੈ, ਪਿੰਡ ਦੇ ਟੋਬੇ ਤੇ ਡੰਗਰ ਕਿੰਨਾ ਤੇ ਜਾਂਦੇ ਆ?
ਜੀ। ਹੂੰ।
ਜਿਹੜੇ ਡੰਗਰ ਦੀ ਪਹਿਲਾਂ ਪਸ਼ੂ ਦੀ ਪੰਜ ਸੱਤ ਦਸ ਕਿਲੋਮੀਟਰ ਸੈਰ ਹੁੰਦੀ ਸੀ, ਨਾਲ ਬੰਦਿਆਂ ਦੀ ਹੁੰਦੀ ਸੀ। ਅਸੀਂ ਜਦੋਂ ਪਿੰਡ ਰਹਿੰਦੇ ਸੀ ਛੁੱਟੀਆਂ ਤੇ ਗਰਮੀਆਂ 'ਚ ਅਸੀਂ ਨੌ ਦਸ ਵਜੇ ਸਾਡੇ ਸਾਰੇ ਨਿਆਣਿਆਂ ਦੇ ਇਹੀ ਕੰਮ ਸੀ, ਟੋਬੇ ਸੀ ਪਿੰਡ ਦਾ, ਮੰਡੀ ਸੀ, ਟੋਬਾ ਸੀ, ਉਹ ਤੇ ਬੈਠ ਜਾਣਾ, ਡੰਗਰਾਂ ਨੇ ਛੱਪੜਾਂ 'ਚ ਨਹਾਈ ਜਾਣਾ, ਠੀਕ ਹੈ ਨਾ।
ਜੀ।
ਉਸ ਟਾਈਮ ਸਾਡੇ ਕੋਲ ਉਸ ਵੇਲੇ ਨਹੀਂ ਸੀ ਹੁੰਦੇ, ਮੈਂ ਪੁਰਾਣੀ ਗੱਲ ਕਰ ਰਿਹਾ ਜੋ ਸਾਡੇ ਕੋਲ ਹੁੰਦੇ ਸੀ।
ਜੀ।
ਤੇ ਉੱਥੇ ਹੀ ਘੁੰਮ ਘੰਮ ਲੈਣਾ, ਉੱਥੇ ਹੀ ਜੋ ਫਲ ਫਰੂਟ ਲੱਗੇ ਹੁੰਦੇ ਸੀ ਬੜੇ, ਉਹ ਵੀ ਉੱਥੇ, ਮਤਲਬ ਕਿ ਸਾਹਮਣੇ ਗੁਰੂ ਘਰ ਸੀ, ਕਦੇ ਉੱਥੋਂ ਜਾ ਕੇ ਕੁਝ ਖਾਇਆ ਹੋਣਾ। ਫਿਜ਼ੀਕਲ ਮੂਵਮੈਂਟ ਕਿੰਨੀ ਸੀ ਪਸ਼ੂ ਦੀ?
ਹੂੰ।
ਫਿਜ਼ੀਕਲ ਮੂਵਮੈਂਟ ਤਾਂ ਅਸੀਂ ਅਸੀਂ ਸਿਰਫ ਸਾਡਾ ਭੋਜਨ ਨਹੀਂ ਬਦਲਿਆ।
ਹੂੰ।
ਦੇਖੋ ਇਹ ਬੜੀ ਸਪਸ਼ਟ ਗੱਲ ਹੈ, ਮੈਂ ਤੁਹਾਨੂੰ ਇਹਦੇ ਬਾਰੇ ਅੰਕੜੇ ਵੀ ਦੇ ਦੂੰਗਾ। ਸਾਡੇ ਭੋਜਨ ਦੀ ਕੁਆਲਿਟੀ ਤੇ ਭੋਜਨ ਦੇ ਵਿੱਚ ਜਿਹੜੇ ਖੁਰਾਕੀ ਤੱਤਾਂ ਦਾ ਪੱਧਰ ਬਹੁਤ ਜ਼ਿਆਦਾ ਘਟ ਗਿਆ।
ਜੀ।
ਨਾ ਮੰਨੀਏ ਅਸੀਂ ਕੋਈ ਗੱਲ ਨਹੀਂ, ਇਹ ਤਾਂ ਭੱਜ ਤਾਂ ਸਕਦੇ ਨਹੀਂ, ਹੁਣ ਤਾਂ ਅੰਕੜੇ ਹੈਗੇ ਇਹ 'ਚ। ਸੋ ਕੀ ਹੋ ਰਿਹਾ ਨਾ, ਮੂਵਮੈਂਟ ਘਟ ਗਈ, ਤੂੜੀ ਹੁਣ ਉਹ ਨਾ ਉਹ ਕਣਕ ਰਹੀ ਹੈ, ਨਾ ਉਹ ਤੂੜੀ ਰਹੀ ਹੈ।
ਪਸ਼ੂ ਇੱਕੋ ਥਾਂ ਤੇ ਬੱਝ ਗਏ ਆ।
ਹਾਂ, ਪਸ਼ੂ ਇੱਕ ਥਾਂ ਤੇ ਵੱਜ ਗਏ।
ਜੀ।
ਇਹ ਪੰਜ ਚੀਜ਼ਾਂ ਨੇ: ਮੈਸਟਾਈਟਸ, ਥਣ ਰੋਗ, ਖੁਰਾਂ ਦੇ ਰੋਗ, ਬੋਲਦੀਆਂ ਨਹੀਂ, ਰਹਿੰਦੀਆਂ ਨਹੀਂ, ਔਰ ਪੂਰਾ ਦੁੱਧ ਨਾ ਦੇਣਾ, ਜਿਹਦਾ ਲੀਕੀ ਗਟ ਮੇਨ ਕਰਨਾ। ਹੁਣ ਤੂੜੀ ਬੰਦ ਕਰਾਤੀ ਜਿੱਥੇ ਲੋਕਾਂ ਨੇ ਕਿਹਾ feed ਬੰਦ ਕਰ ਦਿਓ ਥੋੜੇ ਦਿਨ, ਉਹਦੇ ਹਜਮ ਨਹੀਂ ਨਾ ਹੋ ਰਿਹਾ।
ਜੀ। ਜੀ, ਤੂੜੀ ਦੇ ਉੱਤੇ ਅਸੀਂ ਜਾਵਾਂਗੇ ਕਿ ਇੱਕ ਵਾਰੀ ਇਹ ਵੀ ਕਿਹਾ ਜਾਣ ਲੱਗਾ ਸੀ ਕਿ ਤੂੜੀ ਨੂੰ ਸੋਧ ਕੇ ਪਾਓ ਪਸ਼ੂਆਂ ਨੂੰ।
ਸੋਧ ਕੇ ਨਾ ਬੜਾ ਵਧੀਆ ਟੈਕਨੀਕ ਹੈ, ਉਹਦੇ ਨਾਲ ਤੂੜੀ ਪੋਲੀ ਹੋ ਜਾਂਦੀ ਹੈ। ਪਰ ਦੇਖੋ ਇੱਕ ਗੱਲ ਹੈ, ਖੁਰਾਕੀ ਮਸਲੇ ਦਵਾਈਆਂ ਨਾਲ ਨਹੀਂ ਹੱਲ ਹੁੰਦੇ।
ਹੂੰ।
ਨਹੀਂ, ਬੜੇ ਲੋਕ ਬਹਿਸਦੇ ਰਹਿੰਦੇ ਆ ਜੀ, ਅਸੀਂ ਇਦਾਂ ਕਰਦੇ ਹਾਂ, ਅਸੀਂ ਆਹ ਕਰਦੇ ਹਾਂ, ਸਾਡੇ ਦਾਦੇ ਪੜਦਾਦੇ।
ਜੀ।
ਮੈਂ ਕਹਿਣਾ ਵੀਰੇ ਹੁਣ ਬਹਿਸ ਵਾਲਾ ਗਿਆ ਡਾ,
ਹੂੰ, ਠੀਕ ਹੈ।
ਅਸੀਂ ਤਾਂ ਬਥੇਰੀਆਂ ਤਨਖਾਹਾਂ ਲੈ ਰਹੇ ਹਾਂ, ਤੁਸੀਂ ਜੇ ਨਾ ਸੁਧਰੇ ਤੁਸੀਂ ਮਰ ਜਾਣਾ।
ਜੀ।
ਔਰ ਮੈਂ ਲੋਕਾਂ ਨੂੰ ਦੇਖ ਰਿਹਾ ਕਿਉਂਕਿ ਸਾਡਾ ਸਾਨੂੰ ਫਰਕ ਪੈਂਦਾ ਇਹਦੇ ਨਾਲ, ਨਹੀਂ ਫਰਕ ਪੈਂਦਾ ਤਾਂ ਨਹੀਂ। ਜਿੰਨ ਤੂੜੀ ਤੂੜੀ ਦਾ ਬਦਲ ਨਹੀਂ, ਤੂੜੀ ਦੀ ਫਾਈਬਰ ਹੈ ਤੂੜੀ।
ਤੂੜੀ ਦਾ ਬਦਲ ਕੀ ਹੈ ਫਿਰ? ਠੀਕ ਹੈ।
ਫਾਈਬਰ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਗੁੱਡ ਫਾਈਬਰ, ਇੱਕ ਹੁੰਦਾ ਬੈਡ ਫਾਈਬਰ। ਤੂੜੀ ਗੁੱਡ ਫਾਈਬਰ ਨਹੀਂ ਹੈ। ਤੂੜੀ ਦਾ ਬਦਲ ਕੀ ਹੈ, ਮੈਂ ਆਉਣ ਲੱਗਿਆ ਉੱਤੇ। ਅਸੀਂ ਪਸ਼ੂ ਨੂੰ ਰੇਸ਼ਾ ਕਰਨ ਰੇਸ਼ਾ ਦੇਣਾ ਜੁਗਾਲੀ ਕਰਨ ਵਾਸਤੇ।
ਜੀ।
ਹੁਣ ਪਾਉਣੇ ਆ feed ਤੇ, ਰੇਸ਼ਾ ਚਾਹੀਦਾ ਜੁਗਾਲੀ ਕਰਨ ਵਾਲਾ। ਤੂੜੀ ਦੇ ਵਿੱਚ ਨਾ ਤਾਂ ਪ੍ਰੋਟੀਨ ਹੈ ਨਾ ਊਰਜਾ।
ਹੂੰ।
ਮੈਂ ਤਾਂ ਨਹੀਂ ਕਹਿ ਰਿਹਾ ਨਾ ਪਾਓ, ਕਿਲੋ ਤੋਂ ਵੱਧ ਨਾ ਪਾਓ ਸ਼ੁਰੂ 'ਚ, ਪਹਿਲੇ ਤਿੰਨ ਮਹੀਨੇ ਨਹੀਂ ਲੋੜ ਹੈਗੀ।
ਠੀਕ ਹੈ।
ਬਚਾ ਹੀ ਰਹੇ ਆ ਕੁਝ ਪਸ਼ੂ ਦਾ। ਲੋਕ ਕਹਿੰਦੇ ਜੀ ਢਿੱਡ ਭਰਨਾ, ਮੈਂ ਕਿਹਾ ਢਿੱਡ ਭਰਨ ਦਾ ਮਤਲਬ ਜੋ ਮਰਜ਼ੀ ਖਾਈ ਚੱਲੋ।
ਹੂੰ।
ਜੇ ਤੁਹਾਡੀ ਤਿੰਨ ਕਿਲੋ ਤੂੜੀ ਚੋਂ ਦੋ ਕਿਲੋ ਗੋਹੇ ਚ ਆ ਰਹੀ ਹੈ ਤਾਂ ਮਤਲਬ ਪਸ਼ੂ ਤਾਂ ਇਹੀ ਕਹਿ ਰਿਹਾ ਭਾਈ ਮੈਨੂੰ ਤਾਂ ਕਿਲੋ ਚਾਹੀਦੀ ਹੈ। ਹਾਂ, ਲੋਕ ਕਹਿੰਦੇ ਸੰਨੀ ਕਰ ਦਿਓ ਤੂੜੀ ਦੀ, ਕਰ ਲਓ। ਮੈਂ ਕਿਹਾ ਨਹੀਂ ਬਚਣਾ ਤੁਸੀਂ। ਅਗਲੀ ਗੱਲ ਆਉਣੀ feed ਦੀ, ਅਸਲੀ ਪੰਗਾ ਹੁਣ feed ਦਾ।
ਜੀ।
feed ਦੇ ਸਾਰੇ ਫਾਰਮੂਲੇ ਆਪਾਂ ਇਸ ਕਿਤਾਬ 'ਚ ਪਾਏ ਆ। ਇਹ ਨਾ ਤਾਂ ਵਪਾਰ ਵਾਸਤੇ ਹੈਗੀ, ਜੇ ਵਪਾਰ ਕਰਨਾ ਹੁੰਦਾ ਤਾਂ ਇਹੋ ਜਿਹਾ ਕੁਝ ਕਰਨ ਦੀ ਲੋੜ ਨਹੀਂ ਸੀ।
ਜੀ। ਜੀ।
YouTube ਤੇ ਪਾਏ ਆ ਫ੍ਰੀ ਸਾਰਿਆਂ ਵਾਸਤੇ।
ਜੀ।
ਕੱਟੀਆਂ, ਵੱਛੀਆਂ, ਝੋਟੀਆਂ, ਬੈੜੀਆਂ, ਗੱਬਣ, ਦੁੱਧ ਵਾਲੇ, ਡਰਾਈ, ਟ੍ਰਾਂਜੀਸ਼ਨ, ਸਭ ਦੀ ਖੁਰਾਕ ਅੱਡ ਅੱਡ ਹੋਣੀ ਚਾਹੀਦੀ ਹੈ।
ਹੂੰ।
ਇਹਨੂੰ ਫੇਜ ਫੀਡਿੰਗ ਕਹਿੰਦੇ ਆ। ਅੱਜ ਕਰ ਲਓ, ਕਰ ਲਓ, ਕਰ ਲਓ।
ਠੀਕ ਹੈ। ਹੂੰ।
ਖੁਰਾਕ ਦੇ ਵਿੱਚ ਪੈਂਤੀ ਚਾਲੀ ਪਰਸੈਂਟ ਵਧੀਆ ਦਾਣਾ, ਕਣਕ, ਮੱਕੀ, ਬਾਜਰਾ, ਜੌਂ ਪਾਉਣਾ ਪੈਣਾ। ਖਲਾਂ ਨੇ ਬੜੇਮਿਆਂ ਦੀ, ਸਰੋਂ ਦੀ, ਸੋਇਆਬੀਨ ਦੀ ਤੀਹ ਪੈਂਤੀ ਚਾਲੀ ਪਰਸੈਂਟ ਮੌਸਮ ਦੇ ਹਿਸਾਬ ਨਾਲ ਪਾਉਣੀ ਪੈਣੀ ਹੈ।
ਹੂੰ।
ਤੁਸੀਂ ਗੱਲ ਕੀਤੀ ਸੀ ਤੂੜੀ ਦੀ।
ਜੀ।
ਪਸ਼ੂ ਦਾ ਦੁੱਧ ਵਿਕਣਾ ਫੈਟ ਦੇ ਰੇਟ ਤੇ। ਪੰਦਰਾਂ ਵੀਹ ਕਿਲੋ ਛੋਲਿਆਂ ਦਾ ਛਿਲਕਾ, ਚੋਕਰ, ਸੋਇਆਬੀਨ ਦਾ ਛਿਲਕਾ ਪਾਉਣਾ ਪੈਣਾ। ਇਹ ਫਾਈਬਰ ਹੈ, ਗੁੱਡ ਫਾਈਬਰ।
ਠੀਕ ਹੈ।
ਮੈਂ ਹੁਣ ਜਿੱਥੇ ਫੈਟ ਦੀ ਪ੍ਰੋਬਲਮ ਆਉਂਦੀ ਹੈ ਸਰਦੀਆਂ 'ਚ, ਮੈਂ ਲੋਕਾਂ ਨੂੰ ਕੀ ਕਹਿਣਾ, ਭਾਈ ਤੂੜੀ ਕਰੋ ਘੱਟ, ਦੋ ਕਿਲੋ ਤਿੰਨ ਕਿਲੋ ਛਿਲਕਾ ਵਧੀਆ, ਛਿਲਕੇ 'ਚ ਪ੍ਰੋਟੀਨ ਵੀ ਹੈ, ਊਰਜਾ ਵੀ ਹੈ।
ਹੂੰ।
ਪਸ਼ੂਆਂ 'ਚ ਜਿਹੜੀ ਊਰਜਾ ਚਾਹੀਦੀ ਹੈ ਨਾ, ਇਹ ਸਮਝਣ ਦੀ ਲੋੜ ਹੈ। ਫਾਈਬਰ ਤੋਂ ਜਿਹੜੀ ਊਰਜਾ ਲੈਣੀ ਹੈ, ਅਸੀਂ ਉਹਨੂੰ ਕਹਿੰਦੇ ਆ N D F, neutral detergent fibre, good quality fibre.
ਹੂੰ।
ਜੁਗਾਲੀ ਕਰਨੀ ਉਹਨੇ, ਪਰ ਜੁਗਾਲੀ ਕਰਕੇ ਉਹਨੇ ਵਿੱਚੋਂ ਉਹਨੂੰ ਕੱਢਣਾ ਵੀ ਹੈ ਕੁਛ। ਐਨ ਡੀ ਐਫ ਸਾਡਾ ਵਧਣਾ ਜਿਹੜਾ ਨਾ, ਗੁੱਡ ਕੁਆਲਿਟੀ ਫਾਈਬਰ ਹੈ ਜਿਹੜਾ, ਉਹ ਤੁਹਾਡਾ ਸੋਧੀ ਹੋਈ ਤੂੜੀ 'ਚ ਫਿਰ ਵੀ ਹੋ ਸਕਦਾ, ਇਹ ਤੂੜੀ 'ਚ ਨਹੀਂ ਹੈਗਾ।
ਠੀਕ ਹੈ।
ਤੁਸੀਂ ਛਿਲਕਾ ਕੋਈ ਵੀ, ਹੁਣ ਜੇ ਲੋਕ ਹੁਣ ਦੇਖੋ ਜਿਵੇਂ ਚੋਕਰ ਹੈ, ਚੋਕਰ ਘਰ ਘਰ ਦੀ ਕਣਕ ਹੈ, ਘਰ ਦਾ ਚੋਕਰ ਹੈ, ਕੋਈ ਕਿਲੋ ਡੇਢ ਕਿਲੋ ਚੋਕਰ ਪਾਉਂਗੇ, ਚੋਕਰ 'ਚ ਬੀ ਕੰਪਲੈਕਸ ਬਹੁਤ ਹੁੰਦਾ।
ਹੂੰ।
ਬੀ ਕੰਪਲੈਕਸ ਦੇ ਟੀਕੇ ਤਾਂ ਅਸੀਂ ਲਾ ਰਹੇ ਹਾਂ। ਜੇ ਘਰ ਦਾ ਬੀ ਕੰਪਲੈਕਸ ਮਿਲ ਜੇ ਤਾਂ ਕੀ ਮਾੜਾ। ਬੀ ਕੰਪਲੈਕਸ ਸਰੀਰ ਦੇ ਇੱਕ ਪਸ਼ੂ 'ਚ ਅੱਠ ਸੌ ਕਰੋੜ ਤੋਂ ਵੱਧ ਮਿੱਤਰ ਕੀੜੇ ਹੁੰਦੇ ਆ, ਅੱਠ ਸੌ ਕਰੋੜ, ਦੁਨੀਆ ਦੀ ਕੁੱਲ ਆਬਾਦੀ ਤੋਂ ਜ਼ਿਆਦਾ।
ਜੀ।
ਸਾਡੇ ਪੇਟ 'ਚ ਵੀ ਕਰੋੜਾਂ ਦੀ ਗਿਣਤੀ 'ਚ ਮਿੱਤਰ ਕੀੜੇ ਹੁੰਦੇ ਆ, ਬੈਕਟੀਰੀਆ, ਪ੍ਰੋਟੋਜੋਆ, ਫੰਗਾਈ ਜਿਹਨੂੰ ਕਹਿੰਦੇ ਮਿੱਤਰ ਕੀੜੇ।
ਠੀਕ ਹੈ। ਹੂੰ।
ਉਹਨਾਂ ਦੀ ਖੁਰਾਕ ਪੂਰੀ ਕਰਨੀ ਹੈ ਗੁੱਡ ਕੁਆਲਿਟੀ ਫਾਈਬਰ ਨੇ। ਚੋਕਰ, ਛੋਲਿਆਂ ਦਾ ਛਿਲਕਾ, ਸੋਇਆਬੀਨ ਦਾ ਛਿਲਕਾ, ਇਹ ਦੇਣਾ ਜ਼ਰੂਰੀ ਹੈ।
ਹੂੰ
ਪੰਜ ਸੱਤ ਕਿਲੋ ਗੁੜ ਸ਼ੱਕਰ ਕੁਆਂਟਲ feed 'ਚ ਵਧੀਆ ਕੁਆਲਿਟੀ ਦਾ ਪਾਓ। ਔਰ ਗੁੜ ਪਸ਼ੂ ਦੀ ਨਾ ਸਰਦੀਆਂ 'ਚ ਬੜੀ ਵੱਡੀ ਜ਼ਰੂਰਤ ਹੈ। ਜਿਹੜੇ ਪਸ਼ੂ ਨੂੰ, ਇਹ ਮੈਂ ਬੜੀ ਵਾਰੀ ਕਹਿ ਰਿਹਾ, ਸੂਣ ਤੋਂ ਬਾਅਦ ਤਿੰਨ ਮਹੀਨਿਆਂ 'ਚ ਤੁਸੀਂ ਕੁਆਂਟਲ, ਮਤਲਬ ਕਿਲੋ ਰੋਜ਼ ਦਾ ਗੁੜ ਖਵਾਤਾ ਤਿੰਨ ਮਹੀਨੇ, ਸਾਰੀਆਂ ਦਵਾਈਆਂ ਦਾ ਬਦਲਾ।
ਜੀ। ਹੂੰ
ਹੁਣ ਲੋਕ ਕਹਿੰਦੇ ਗਰਮ ਹੁੰਦਾ, ਮੈਂ ਕਿਹਾ ਗਰਮ ਹੀ ਚਾਹੀਦਾ।